ਲਓ ਜੀ ਬਾਈ, ਖੁੱਲ੍ਹ ਗਈ ਮੌੜ ਮੰਡੀ ਵਿੱਚ ਫੀਡ ਦੀ ਬਹੁਤ ਵਧੀਆ ਦੁਕਾਨ, ਮੀਤ ਸੈਪਲੀ ਫੀਡ ਸਟੋਰ। ਇੱਧਰਲੇ ਪਾਸੇ ਤੁਸੀਂ ਪਹਿਲਾਂ ਦੁਕਾਨ ਦੇਖਿਓ, ਇੱਧਰਲੇ ਪਾਸੇ ਹੈ ਕੋਟਲੀ ਕਲਾਂ ਦਾ ਫਾਟਕ ਅਤੇ ਦੂਜੇ ਪਾਸੇ ਹੈ ਮੌੜ ਮੰਡੀ ਦਾ ਬਾਜ਼ਾਰ। ਮੌੜ ਮੰਡੀ ਦੇ ਬਾਜ਼ਾਰ ਦੇ ਬਿਲਕੁਲ ਨੇੜੇ। ਆਓ ਲੈ ਚੱਲਦੇ ਹਾਂ ਆਪਾਂ ਮੀਤ ਸੈਪਲੀ ਫੀਡ ਸਟੋਰ ਦੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਕੀ ਹਾਲ ਚਾਲ?
ਵਧੀਆ ਜੀ, ਵਧੀਆ।
ਕੀ ਨਾਮ ਹੈ ਬਾਈ ਜੀ ਆਪਣਾ?
ਕੁਲਵਿੰਦਰ ਸਿੰਘ ਜੀ।
ਕੁਲਵਿੰਦਰ ਸਿੰਘ ਦੀ ਬਾਈ ਨੇ ਦੁਕਾਨ ਕੀਤੀ ਆ ਫੀਡ ਦੀ। ਤੁਸੀਂ ਦੇਖੋ, ਬਾਹਲੇ ਤਰ੍ਹਾਂ ਦੀ ਫੀਡ ਪਈ ਆ, ਸਾਰੇ ਤਰ੍ਹਾਂ ਦੀ ਇੱਧਰ। ਤੇ ਬਾਈ ਜੀ, ਕੀ ਰੇਟ ਰੂਟ ਚੱਲਦਾ ਫੀਡ ਦਾ ਆਪਣਾ?
ਰੇਟ ਆਪਣਾ ਸਾਢੇ ਬਾਰਾਂ ਸੌ ਤੋਂ ਸਟਾਰਟ ਹੈ ਜੀ, ਸਾਢੇ ਚੌਵੀ ਸੌ, ਚੌਵੀ ਸੌ ਤੱਕ ਆਉਂਦੀ ਹੈ।
ਸਾਢੇ ਚੌਵੀ ਸੌ, ਵਧੀਆ ਗਰੰਟੀ ਵਾਲੀ, ਵਧੀਆ ਦੁੱਧ ਵਧਣਗੇ ਪਸ਼ੂ ਪੂਰੇ ਹੈ।
ਹਾਂ, ਪੂਰੀ ਗਰੰਟੀ ਵਾਲੀ। ਦੁੱਧ ਵੀ ਵਧੂ, ਫੈਟ ਵੀ ਵਧੂ, ਐਸ ਐਨ ਐਫ ਵੀ ਵਧੂ, ਪਸ਼ੂ ਦਾ weight ਵੀ ਵਧੂਗਾ।
ਅੱਛਾ ਜੀ,
ਹਾਂ, ਜੇ ਪਸ਼ੂ ਰਿਪੀਟਰ ਆ ਉਹਨੂੰ ਵੀ ਸਹੀ ਕਰੂਗਾ ਪਸ਼ੂ, ਪੂਰੀ ਗਰੰਟੀ ਸੁਦਾ ਜੀ।
ਠੀਕ, ਗਰੰਟੀ ਸੁਦਾ ਫੀਡ ਆ ਪੂਰੀ ਬਾਈ ਦੀ ਦੁਕਾਨ ਤੇ ਜੀ, ਪੂਰੀ ਗਰੰਟੀ ਸੁਦਾ ਫੀਡ ਮਿਲਦੀ ਹੈ। ਤੇ ਬਾਈ ਜੀ ਦਾ ਮੋਬਾਈਲ ਨੰਬਰ ਬਾਈ ਜੀ?
ਚੁਰਾਸੀ ਤਿੰਨ ਤਿਹੱਤਰ ਜ਼ੀਰੋ ਅਠਾਨਵੇਂ ਬਿਆਲੀ,
ਚੁਰਾਸੀ ਤਿੰਨ ਤਿਹੱਤਰ ਜ਼ੀਰੋ ਅਠਾਨਵੇਂ ਬਿਆਲੀ ਆ।
ਜ਼ੀਰੋ ਅਠਾਨਵੇਂ ਬਿਆਲੀ।
ਬਾਈ ਜੀ ਨੂੰ ਜਦੋਂ ਮਰਜ਼ੀ ਸੰਪਰਕ ਕਰ ਲਓ। ਬਾਈ ਜੀ, ਡਿਲੀਵਰੀ ਵੀ ਕਰ ਦਿੰਦੇ ਹੋ ਜਿਹਨੇ ਇਕੱਠੀ ਲੈਣੀ ਹੋਵੇ?
ਹਾਂ ਜੀ, ਕਰ ਦਾਂਗੇ। ਹਾਂ, ਜੇ ਇਕੱਠੀ ਲੈਣੀ ਹੈ ਜੀ, ਉਹ ਤੇ ਕੋਈ ਦਸ ਵੀਹ ਰੁਪਏ ਘੱਟ ਵੀ ਕਰ ਦਿੰਦੇ ਆ, ਲੈਸ ਵੀ ਕਰ ਦਿੰਦੇ।
ਬਹੁਤ ਸਾਰੀ ਅਗਲੇ ਨੇ। ਹਾਂਜੀ, ਦਸ ਵੀਹ ਲੈਸ ਵੀ ਕਰ ਦਿੰਦੇ ਆ ਬਾਈ ਜੀ। ਇੱਕ ਵਾਰ ਬਾਈ ਜੀ ਨੂੰ ਜ਼ਰੂਰ ਤੁਸੀਂ ਮੌਕਾ ਦਿਓ ਤੇ ਤੁਸੀਂ ਆਪਣੇ ਪਸ਼ੂਆਂ ਨੂੰ ਫੀਡ ਪਾ ਕੇ ਦੇਖੋ ਤੇ ਪਸ਼ੂ ਗਰੰਟੀ ਨਾਲ ਦੁੱਧ ਵਧਣਗੇ। ਧੰਨਵਾਦ।